ਇਹਨਾਂ ਦਾ ਲੜਕਾ ਤੇ ਇਹਨਾਂ ਦੀ ਪੋਤੀ ਜਿਹੜੀ ਹੈਗੀ ਛੁੱਟੀ ਕਰਕੇ ਤੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਰਾਹ ਦੇ ਵਿੱਚ ਤਿੰਨ ਲੜਕੇ ਜਿਹੜੇ ਆਪਣੇ ਆਪ ਨੂੰ ਬੈਂਕ ਮੁਲਾਜ਼ਮ ਦੱਸ ਰਹੇ ਸੀ, ਇਹ ਜ਼ਬਰਦਸਤੀ ਉਹਦੀ ਐਕਟਿਵਾ ਦੀ ਚਾਬੀ ਕੱਢ ਕੇ ਜਿਹੜੀ ਹੈਗੀ ਆ ਉਹ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ।
ਮੈਂ ਤੈਨੂੰ ਦਮਾ ਨਾ ਖਾਂ ਤੇਰਾ, ਚੁੱਪ ਕਰਕੇ।
ਜਦੋਂ ਅਸੀਂ ਉਹਨਾਂ ਨਾਲ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਪਹਿਲਾਂ ਤਾਂ ਉਹ ਸਾਡੇ ਗਲ ਪਏ, ਸਾਨੂੰ ਕੋਈ ਫਾਰਮ ਨਹੀਂ ਦਿਖਾਇਆ। ਈਵਨ then ਅਸੀਂ ਜਦੋਂ ਇਹਨਾਂ ਨੂੰ ਮੌਕੇ ਤੇ ਪੁੱਛਿਆ ਕਿ ਆਪਣਾ I card ਦਿਖਾਓ ਜਾਂ ਕੋਈ ਹੋਰ ਦਿਖਾਓ, ਆਰਡਰ ਕਿਹੜੇ ਕਿਹੜੇ ਕੋਰਟ ਦੇ ਆਰਡਰ ਨੇ, ਨਾ ਤਾਂ ਇਹ ਮੌਕੇ ਤੇ ਕੋਈ I card provide ਕਰਵਾ ਪਾਇਆ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਡਾਕੂਮੈਂਟ ਪੇਸ਼ ਕਰ ਪਾਇਆ।
ਪੱਚੀ ਸੌ ਰੁਪਏ ਪਿੱਛੇ ਹਰੇਕ ਦੀ ਇੱਜ਼ਤ ਤਾਰਨ ਤੱਕ ਜਾਂਦੇ ਆ, ਚਾਹੇ ਕੋਈ ਲੇਡੀਜ਼ ਆ, ਚਾਹੇ ਕੋਈ ਬੱਚਾ ਚਲਾ ਰਿਹਾ, ਕੋਈ ਸਕੂਟਰੀ, ਕੋਈ ਵੀ ਹੋਵੇ। ਇਹ ਖੋਹਣ ਦੀ ਕੋਸ਼ਿਸ਼ ਕਰਦੇ ਆ ਕਿ ਧੱਕਾ ਮੁੱਕੀ ਕਰਦੇ ਆ।
ਤਿੰਨੋਂ ਮੁੰਡਿਆਂ ਦੀ ਆਪਸ ਵਿੱਚ ਬਿਆਨ ਨਹੀਂ ਕੋਈ। ਇੱਕ ਨੂੰ ਪੁੱਛਿਆ, ਕਹਿੰਦਾ ਮੇਰੇ ਨਾਲ ਨਹੀਂ ਆਇਆ, ਮੈਂ ਰਸਤੇ 'ਚ ਜਾਂਦਾ ਪਿਆ ਸੀ, ਇਹਨੇ ਮੈਨੂੰ ਬੁਲਾ ਲਿਆ। ਦੂਜੇ ਨੂੰ ਉਹਦੇ ਫੋਨ ਤੋਂ ਲੈ ਕੇ ਫੋਨ ਕਰਦੇ, ਮੈਂ ਤੇਰੇ ਫੋਨ ਕਿਉਂ ਇਸਤੇਮਾਲ ਕਰਦਾ? ਕਹਿੰਦਾ ਭਾਜੀ ਮੇਰੇ ਕੋਲ ਇਹਨੇ ਵੈਸੇ ਹੀ ਫੋਨ ਮੰਗਿਆ। ਜਿਹੜਾ ਰਿਕਵਰੀ ਵਾਲਾ ਕਹਿੰਦਾ ਮੈਂ ਰਿਕਵਰੀ ਕਰਾਂ। ਮੈਂ ਤੂੰ ਆਪਣੇ ਫੋਨ ਤੋਂ ਫੋਨ ਨਹੀਂ ਕਰਦਾ? ਕਹਿੰਦਾ ਮੇਰੇ ਫੋਨ 'ਚ ਪੈਸੇ ਨਹੀਂ ਹੈਗੇ। ਮੈਂ ਤੂੰ ਰਿਕਵਰੀ ਕਾਹਦੀ ਕਰਦਾ ਪਿਆ ਜੇ ਤੇਰੇ ਫੋਨ 'ਚ ਬੈਲੈਂਸ ਨਹੀਂ ਹੈਗਾ ਤੇ?
ਤੇ ਸਮਾਜ ਦੇ ਵਿੱਚ ਜੋ ਇਹਨਾਂ ਨੇ ਗੰਦ ਪਾਇਆ ਹੋਇਆ ਆ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ, ਅਸੀਂ ਇਹ ਸਾਰਾ ਬੰਦ ਕਰਾਵਾਂਗੇ, ਚਾਹੇ ਸਾਨੂੰ ਥਾਣੇ ਬਾਹਰ ਬਹਿਣਾ ਪਵੇ ਤੇ ਚਾਹੇ ਸੀਪੀ ਆਫਿਸ ਬਹਿਣਾ ਪਵੇ, ਅਸੀਂ ਬਹਿਣ ਨੂੰ ਤਿਆਰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਬੇਸ਼ੱਕ ਰਿਕਵਰੀ ਬੰਦ ਹੈ, ਇੱਕ ਐਪ ਚਲਾਇਆ ਜਾਂਦਾ ਹੈ ਜਿਸ ਐਪ ਦਾ ਵੀ ਨਾਮ ਅਸੀਂ ਖੁਲਾਸਾ ਕਰਾਂਗੇ। ਉਸ ਐਪ ਦੇ ਵਿੱਚ ਤਮਾਮ ਕੰਪਨੀਆਂ ਦੇ ਜਿਹੜੇ ਨੇ ਨੰਬਰ ਆ ਜਾਂਦੇ ਨੇ, ਕਿਹੜਾ ਕਿਹੜਾ ਵਹੀਕਲ ਕਿਸ ਕਿਸ ਨਾਮ ਤੋਂ ਚੱਲ ਰਿਹਾ ਵਾ, ਕਿਸ ਕਿਸ ਨੰਬਰ ਤੇ ਚੱਲ ਰਿਹਾ ਵਾ। ਲੇਕਿਨ ਉਹ ਐਪ ਵੀ ਜਿਹੜਾ ਇਨਲੀਗਲ ਤੌਰ ਤੇ ਗਿਣਿਆ ਜਾਂਦਾ। ਲੇਕਿਨ ਸੈਕਸ਼ਨ ਨੌਂ ਦੇ ਆਰਡਰ ਹੋਣੇ ਚਾਹੀਦੇ ਨੇ ਜਾਂ ਕਈ ਵਾਰੀ ਇੱਕ ਸੌ ਅਠੱਤੀ ਦੇ ਆਰਡਰ ਦਿਖਾ ਦਿੰਦੇ ਨੇ ਜੋ ਚੈੱਕ ਬਾਉਂਸਿੰਗ ਹੁੰਦਾ ਵਾ। ਲੇਕਿਨ ਇੱਕ ਛੋਟੇ ਜਿਹੇ ਬੱਚੇ ਨੂੰ ਐਕਟਿਵਾ ਸਮੇਂ ਰੋਕ ਲਿੱਤਾ, ਗੁੰਡਾਗਰਦੀ ਕੀਤੀ ਗਈ, ਜੋ ਰਿਕਵਰੀ ਏਜੰਟ ਆਪਣੇ ਨੂੰ ਬੰਦੇ ਨੇ। ਤੁਹਾਨੂੰ ਪਹਿਲੀ ਗੱਲ ਦੱਸ ਦਈਏ ਕਿ ਅਗਰ ਇਹਨਾਂ ਕੋਲ ਸੈਕਸ਼ਨ ਨੌਂ ਦੇ ਆਰਡਰ ਹੋਣਗੇ ਜਾਂ ਕੋਈ ਮੁਲਾਜ਼ਮ ਹੋਊਗਾ ਤਾਂ ਹੀ ਇਹ ਰਿਕਵਰੀ ਕਰ ਸਕਦੇ ਹੈ, ਸਰੇਆਮ ਧੱਕਾ ਨਹੀਂ ਕਰ ਸਕਦੇ ਨੇ। ਲੇਕਿਨ ਬਾਈ ਜੀ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਸੰਜੀਵ ਹੈ ਜੀ, ਇਹ ਮੇਰੇ ਬ੍ਰਦਰ ਨੇ।
ਹੂੰ
ਇਹਨਾਂ ਦਾ ਲੜਕਾ ਤੇ ਇਹਨਾਂ ਦੀ ਪੋਤੀ ਜਿਹੜੀ ਹੈਗੀ ਗ੍ਰੀਨਲੈਂਡ ਸਕੂਲ ਵਿੱਚ ਪੜ੍ਹਦੀ ਹੈ, ਉਹ ਛੁੱਟੀ ਕਰਕੇ ਤੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਰਾਹ ਦੇ ਵਿੱਚ ਤਿੰਨ ਲੜਕੇ ਜਿਹੜੇ ਆਪਣੇ ਆਪ ਨੂੰ ਬੈਂਕ ਮੁਲਾਜ਼ਮ ਦੱਸ ਰਹੇ ਸੀ, ਉਹਨਾਂ ਨੇ ਉਹਨਾਂ ਨੇ ਉਸ ਬੱਚੇ ਨੂੰ ਰੋਕਿਆ ਤੇ ਉਸ ਇਹਨਾਂ ਦੇ ਬੇਟੇ ਨੇ ਇਹਨਾਂ ਨੂੰ ਕਾਲ ਕੀਤੀ।
ਜੀ। ਮੈਂ ਤੈਨੂੰ ਦਮਾ ਨਾ ਖਾਂ ਤੇਰਾ, ਚੁੱਪ ਕਰਕੇ ਬਾਅਦ ਫੋਨ ਕਰੀ।
ਮੌਕੇ ਤੇ ਮੈਂ ਇਹਨਾਂ ਦੇ ਨਾਲ ਹੀ ਸੀ, ਅਸੀਂ ਬਾਜ਼ਾਰ ਗਏ ਹੋਏ ਸੀਗੇ।
ਹੂੰ ਹੂੰ
ਤੇ ਜਦੋਂ ਬੇਟੇ ਦੀ ਕਾਲ ਆਈ ਤੇ ਉਹਨੇ ਕਿਹਾ ਵੀ ਮੈਨੂੰ ਕਿਸੇ ਨੇ ਰੋਕਿਆ ਆ ਤੇ ਮੈਨੂੰ ਜਾਣ ਨਹੀਂ ਦੇ ਰਹੇ। ਅਸੀਂ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਅਸੀਂ ਬੈਂਕ ਤੋਂ ਆਏ ਆ ਤੇ ਇਹ ਐਕਟਿਵਾ ਅਸੀਂ ਰਿਕਵਰ ਕਰਨ ਲੱਗੇ ਆ।
ਹੂੰ
ਤੇ ਜਦੋਂ ਉਹਨਾਂ ਨੂੰ ਬੇਨਤੀ ਕੀਤੀ ਕਿ ਛੋਟਾ ਬੱਚਾ ਨਾਲ ਹੈ, ਤੁਸੀਂ ਬੇਟੇ ਦਾ ਐਡਰੈਸ ਵਗੈਰਾ ਲੈ ਲਓ, ਅਸੀਂ ਤੁਹਾਨੂੰ ਆ ਕੇ ਮਿਲ ਲੈਂਦੇ ਆ, ਉਹ ਕਿਸੇ ਗੱਲ ਤੇ ਨਹੀਂ ਆਏ, ਉਲਟਾ ਗਾਲੀ ਗਲੋਚ ਕਰਨ ਲੱਗ ਪਏ ਸਾਡੇ ਨਾਲ ਵੀ ਫੋਨ ਤੇ।
ਕਿੰਨੇ ਕੁ ਬੰਦੇ ਸੀਗੇ ਏਜੰਟ?
ਉਹ ਤਿੰਨ ਬੰਦੇ ਸੀ ਜੀ, ਇੱਕ ਮੋਟਰਸਾਈਕਲ ਤੇ ਸੀਗੇ, ਮੋਟਰਸਾਈਕਲ ਦਾ ਨੰਬਰ ਵੀ ਸਾਡੇ ਕੋਲ ਹੈਗਾ ਆ।
ਇੱਕ ਮੋਟਰਸਾਈਕਲ ਤੇ? ਹੂੰ
ਤੇ ਜਦੋਂ ਫਿਰ ਅਸੀਂ ਆਪਣਾ ਕਾਰੋਬਾਰ ਖਤਮ ਕਰਕੇ ਤੇ ਅਸੀਂ ਉਹ ਮੌਕੇ ਤੇ ਆਏ ਤੇ ਉਹ ਜਦੋਂ ਅਸੀਂ ਉਹਨਾਂ ਨਾਲ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਪਹਿਲਾਂ ਤਾਂ ਉਹ ਸਾਡੇ ਗਲ ਪਏ।
ਅੱਛਾ, ਇੰਨੀ ਗੁੰਡਾਗਰਦੀ?
ਗਲ ਪੈਣ ਜੀ, ਉਹਨਾਂ ਨੇ ਆ ਕੇ ਬਹੁਤ ਹੀ ਰੂਡਲੀ ਜਿਹੜਾ ਬਿਹੇਵ ਕੀਤਾ ਤੇ ਉਸ ਦੌਰਾਨ ਉੱਥੇ ਬਹੁਤ ਜ਼ਿਆਦਾ ਪਬਲਿਕ ਇਕੱਠੀ ਹੋ ਗਈ। ਜਦੋਂ ਤੂੰ ਤੂੰ ਮੈਂ ਮੈਂ ਹੋਈ ਤੇ ਉਹ ਪਬਲਿਕ ਨੇ ਵੀ ਉਹਨਾਂ ਨੂੰ ਪੁੱਛਿਆ, ਜੋ ਤੁਸੀਂ ਕਹਿ ਰਹੇ ਹੋ ਕਿ ਸੈਕਸ਼ਨ ਨੌਂ, ਅਸੀਂ ਤਾਂ ਆਮ ਨਾਗਰਿਕ ਹੈ, ਸਾਨੂੰ ਨਹੀਂ ਇਸ ਕਾਨੂੰਨ ਬਾਰੇ ਪਤਾ ਹੈਗਾ।
ਹੂੰ
ਤੇ ਉਹਦੇ ਵਿੱਚ ਇੱਕ ਦੋ ਪੜ੍ਹੇ ਲਿਖੇ ਜਿਹੜੇ ਆ ਉਹ ਬੰਦੇ ਸੀਗੇ, ਕੁਝ ਇੱਕ ਅੱਧਾ ਬੈਂਕ ਵਾਲਾ ਵੀ ਸੀਗਾ ਜਿਹੜਾ ਰੋਡ ਦੇ ਉੱਤੇ ਜਾਂਦਾ ਜਾਂਦਾ ਉਹਨੇ ਵੀ ਇਸ ਕੁਐਸਚਨ ਪੁੱਟ ਅਪ ਕੀਤੇ ਉਹਨੂੰ ਵੀ ਹਾਰਡ ਰਿਕਵਰੀ ਤੇ ਬੰਦ ਹੈ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਹੈ ਤੇ ਕੇਂਦਰ ਸਰਕਾਰ ਦੇ ਵੀ ਜਿਹੜੇ ਹੈਗੇ ਆ ਉਹ ਦਿਸ਼ਾ ਨਿਰਦੇਸ਼ ਹੈ ਕਿ ਕੋਈ ਵੀ ਹਾਰਡ ਰਿਕਵਰੀ ਨਹੀਂ ਕਰ ਸਕਦਾ।
ਹੂੰ ਹੂੰ ਬਿਲਕੁਲ।
ਤੇ ਉਹ ਉਹਨੇ ਉਹਦੇ ਨਾਲ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਬੈਂਕ ਵਾਲੇ ਦੇ ਵੀ ਗਲ ਪਿਆ ਜਿਹੜਾ ਰਿਕਵਰੀ ਏਜੰਟ ਸੀਗਾ।
ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਜਦੋਂ ਕੋਈ recovery ਕਰਨ ਵਾਸਤੇ ਆਉਂਦੀ ਨਾ, ਇੱਕ ਦਲਾਲੀ ਪੇਸ਼ ਕੀਤੀ ਜਾਂਦੀ, ਪੱਚੀ ਸੌ ਰੁਪਈਆ ਇੱਕ ਮੋਟਰਸਾਈਕਲ ਰੀਕਵਰ ਦਾ, ਐਕਟਿਵਾ ਰੀਕਵਰ ਦਾ। ਇਹ ਦਲਾਲ ਹੁੰਦੇ ਨੇ ਇਹ ਬੰਦੇ। ਸੁਪਰੀਮ ਕੋਰਟ ਨੇ ਵੀ ਕਿਹਾ, ਹਾਈ ਕੋਰਟ ਨੇ ਵੀ ਕਿਹਾ ਕਿ ਲੇਡੀਜ਼ ਤੇ
ਭਾਈ ਇਹਨੇ ਸਾਡੇ ਬੰਦੇ ਨੂੰ ਵੀ ਇਹੀ ਗੱਲ ਕਹੀ ਸੀ ਮੁੰਡੇ ਨੂੰ ਵੀ ਤੂੰ ਸਾਨੂੰ ਖਰਚਾ ਪਾਣੀ ਦੇ ਦੇ, ਅਸੀਂ ਤੈਨੂੰ ਛੱਡ ਦਿੰਨੇ ਆ।
ਹੂੰ
ਉਹ ਕਹਿੰਦਾ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ, ਵੀ ਮੈਂ ਆਪਣੀ ਕੁੜੀ ਨੂੰ ਸਕੂਲੋਂ ਲੈਣ ਆਇਆ ਸੀ, ਵੀ ਮੈਂ ਆਪਣੀ ਕੁੜੀ ਨੂੰ ਸਕੂਲੋਂ ਲੈ ਕੇ ਘਰੇ ਜਾ ਰਿਹਾ, ਉਹਨਾਂ ਨੇ ਰੋਕ ਲਿਆ।
ਹੂੰ
ਉਹਨੇ ਪੈਸੇ ਵੀ ਮੰਗੇ ਬਕਾਇਦਾ ਉਹਦੇ ਕੋਲੋਂ।
ਹੂੰ ਅੱਛਾ।
ਕਹਿੰਦਾ ਮੈਨੂੰ ਪੰਜ ਸੱਤ ਸੌ ਹਜ਼ਾਰ ਰੁਪਇਆ ਦੇ ਦੇ, ਮੈਂ ਤੈਨੂੰ ਛੱਡ ਦਿੰਦਾ। ਉਹ ਕਹਿੰਦਾ ਮੇਰੇ ਕੋਲ ਹੈ ਨਹੀਂ ਇਸ ਟਾਈਮ ਕੋਈ ਪੈਸਾ।
ਹੂੰ
ਬਸ।
ਨਹੀਂ, ਮਤਲਬ ਕੁਝ ਕਿਡਨੈਪਿੰਗ ਵੀ ਧਮਕੀ ਧਮਕੀ ਦਿੱਤੀ?
ਨਹੀਂ, ਦੇਖੋ, ਕਿਡਨੈਪਿੰਗ ਜਿਹੜੀ ਹੈਗੀ ਆ ਕਰਨੇ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਜਿਹੜੇ ਉੱਥੇ ਬੰਦੇ ਉਹ ਬੱਚੇ ਜਦੋਂ ਰੋਣ ਲੱਗ ਪਿਆ, ਛੋਟਾ ਬੱਚਾ ਬੇਬੀ ਸੀਗਾ ਗੁੜੀਆ, ਜਦੋਂ ਉਹ ਰੋਣ ਲੱਗ ਪਏ ਪਬਲਿਕ ਇਕੱਠੀ ਹੋ ਗਈ ਤਾਂ ਉਹਨਾਂ ਨੇ ਇਹਨਾਂ ਨੂੰ ਜਾਣ ਨਹੀਂ ਦਿੱਤਾ, ਨਹੀਂ ਤਾਂ ਇਹ ਜ਼ਬਰਦਸਤੀ ਉਹਦੀ ਐਕਟਿਵਾ ਦੀ ਚਾਬੀ ਕੱਢ ਕੇ ਜਿਹੜੀ ਹੈਗੀ ਆ ਉਹ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ।
ਤੁਹਾਨੂੰ ਕੋਈ ਫਾਰਮ ਦਿਖਾਇਆ?
ਸਾਨੂੰ ਕੋਈ ਫਾਰਮ ਨਹੀਂ ਦਿਖਾਇਆ। ਈਵਨ then ਅਸੀਂ ਜਦੋਂ ਇਹਨਾਂ ਨੂੰ ਮੌਕੇ ਤੇ ਪੁੱਛਿਆ ਕਿ ਆਪਣਾ I card ਦਿਖਾਓ ਜਾਂ ਕੋਈ ਹੋਰ ਦਿਖਾਓ ਆਰਡਰ, ਕਿਹੜੇ ਕਿਹੜੇ ਕੋਰਟ ਦੇ ਆਰਡਰ ਨੇ, ਨਾ ਤਾਂ ਇਹ ਮੌਕੇ ਤੇ ਕੋਈ I card provide ਕਰਵਾ ਪਾਇਆ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਡਾਕੂਮੈਂਟ ਪੇਸ਼ ਕਰ ਪਾਇਆ।
ਕੁਝ ਵੀ ਨਹੀਂ ਪੇਸ਼ ਕਰ ਪਾਏ?
ਬਿਲਕੁਲ ਕੁਝ ਨਹੀਂ ਸੀ ਜੀ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਇਸ ਤਰ੍ਹਾਂ ਹੈ ਜੀ, ਜੋ ਇਹੋ ਜਿਹੇ ਜਿਹੜੇ ਆ ਧੱਕੇ ਦੇ ਨਾਲ ਰਾਹ ਜਾਂਦਿਆਂ ਨੂੰ ਰੋਕਦੇ ਹੈਗੇ ਆ, ਜਾਂ ਤਾਂ ਜੇ ਕਿਸੇ ਨੇ ਕੋਈ ਐਕਟਿਵਾ ਲਈ ਆ ਜਾਂ ਉਹਦੀਆਂ ਕਿਸ਼ਤਾਂ ਡਿਊ ਆ, ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਰਿਕਵਰੀ ਕਰ ਲੈਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਗੱਲ। ਲੇਕਿਨ ਇਸ ਤਰ੍ਹਾਂ ਰਾਹ ਜਾਂਦਿਆਂ ਨੂੰ ਜਿਹੜਾ ਜ਼ਬਰਦਸਤੀ ਚਾਬੀਆਂ ਖੋਹਣੀਆਂ ਤੇ ਉਹਨਾਂ ਨੂੰ ਹਰਾਸ ਕਰਨਾ ਤੇ ਦੋ ਦੋ ਤਿੰਨ ਤਿੰਨ ਘੰਟੇ ਜਿਹੜੇ ਹੈਗੇ ਆ ਉਹ ਰੋਕ ਕੇ ਰੱਖਣਾ ਸੜਕ ਦੇ ਉੱਤੇ, ਉਹ ਬਿਲਕੁਲ ਨਜਾਇਜ਼ ਹੈ।
ਕਿੰਨੇ ਕੁ ਬੰਦੇ ਸੀਗੇ?
ਤਿੰਨ ਬੰਦੇ, ਇੱਕ ਬੰਦਾ, ਦੋ ਇਹਨਾਂ ਨੂੰ ਇਹਨਾਂ ਨੇ ਭਜਾਤੇ ਉਹ ਬੰਦੇ, ਉਹ ਦੋ ਦੋ ਭਜਾਤੇ ਜੀ।
ਲਿਆਏ ਕਿੰਨੇ? ਤੇ ਦੋ ਕਿੱਥੇ ਆ? ਦੋ ਭਜਾਤੇ? ਮਤਲਬ ਦੋ ਸ਼ੇਰ ਭਜਾਤੇ, ਗਿੱਦੜ ਫੜਾਤਾ।
ਬਿਲਕੁਲ ਜੀ ਬਿਲਕੁਲ। ਮੋਟਰਸਾਈਕਲ ਵੀ ਮੈਂ ਕਿਹਾ ਇਹਨਾਂ ਦਾ ਬਰਾਮਦ ਨਹੀਂ ਹੋਇਆ, ਮੋਟਰਸਾਈਕਲ ਵੀ ਇਹਨਾਂ ਨੇ ਭਜਾਤਾ।
ਮੋਟਰਸਾਈਕਲ ਭਜਾਤਾ, ਮਤਲਬ ਭੀੜ ਦਾ ਫਾਇਦਾ ਚੱਕ ਲਿਆ।
ਹਾਂਜੀ ਹਾਂਜੀ, ਬਸ ਇਹੀ ਫਾਇਦਾ ਹੋਇਆ ਜੀ
ਸਾਡੇ ਕੋਲ ਉਹਦੇ ਨੰਬਰ ਹੈਗੇ ਆ।
ਭਾਈ ਤਿੰਨ ਮੁੰਡੇ ਸੀ, ਤਿੰਨੋਂ ਮੁੰਡਿਆਂ ਦੀ ਆਪਸ ਵਿੱਚ ਬਿਆਨ ਨਹੀਂ ਸੀ ਕੋਈ।
ਸਾਡੇ ਕੋਲ ਬਕਾਇਦਾ।
ਇੱਕ ਨੂੰ ਪੁੱਛਿਆ, ਕਹਿੰਦਾ ਮੇਰੇ ਨਾਲ ਨਹੀਂ ਆਇਆ, ਮੈਂ ਰਸਤੇ 'ਚ ਜਾਂਦਾ ਪਿਆ ਸੀ, ਇਹਨੇ ਮੈਨੂੰ ਬੁਲਾ ਲਿਆ।
ਹੂੰ
ਦੂਜੇ ਨੂੰ ਉਹਦੇ ਫੋਨ ਤੋਂ ਲੈ ਕੇ ਫੋਨ ਕਰਦੇ, ਮੈਂ ਤੇਰੇ ਫੋਨ ਕਿਉਂ ਇਸਤੇਮਾਲ ਕਰਦਾ? ਕਹਿੰਦਾ ਭਾਜੀ ਮੇਰੇ ਕੋਲ ਇਹਨੇ ਵੈਸੇ ਹੀ ਫੋਨ ਮੰਗਿਆ। ਜਿਹੜਾ ਰਿਕਵਰੀ ਵਾਲਾ ਕਹਿੰਦਾ ਮੈਂ ਰਿਕਵਰੀ ਕਰਾਂ, ਮੈਂ ਤੂੰ ਆਪਣੇ ਫੋਨ ਤੋਂ ਫੋਨ ਨਹੀਂ ਕਰਦਾ? ਕਹਿੰਦਾ ਮੇਰੇ ਫੋਨ 'ਚ ਪੈਸੇ ਨਹੀਂ ਹੈਗੇ। ਮੈਂ ਤੂੰ ਰਿਕਵਰੀ ਕਾਹਦੀ ਕਰਦਾ ਪਿਆ ਜੇ ਤੇਰੇ ਫੋਨ 'ਚ ਬੈਲੈਂਸ ਨਹੀਂ ਹੈਗਾ ਤੇ?
ਹੂੰ
ਕਹਿੰਦਾ ਸਵੇਰੇ ਹੀ ਖਤਮ ਹੈ। ਮੈਂ ਕਿਹਾ ਹੁਣ ਤੇ ਸ਼ਾਮ ਪੈ ਗਈ ਆ, ਹੁਣ ਤੱਕ ਤੇਰੇ ਕੋਲ ਬੈਲੈਂਸ ਨਹੀਂ ਪਾਇਆ ਆ।
ਹੂੰ
ਉਹ ਦੋ ਮੁੰਡੇ ਜਿਹੜੇ ਹੋਰ ਹੀ ਨਾਲ, ਉਹ ਕਹਿੰਦੇ ਮੈਂ ਨਹੀਂ ਸੀ ਆਏ ਨਾਲ, ਉਹ ਕਹਿੰਦਾ ਮੈਂ ਨਹੀਂ ਸੀ। ਬਾਅਦ 'ਚੋਂ ਕਹਿੰਦੇ ਆਪਾਂ ਤਿੰਨੋਂ ਇਕੱਠੇ ਆ।
ਲੇਕਿਨ ਐਸਐਚਓ ਸਾਹਿਬ ਬੜੇ ਕਾਬਿਲ ਤਾਰੀਫ ਹੈ, ਕਾਰਵਾਈ ਜ਼ਰੂਰ ਕਰਨਗੇ, ਕਾਰਵਾਈ ਹੋਣੀ ਵੀ ਚਾਹੀਦੀ ਕਿਉਂਕਿ ਇਹ ਚੀਜ਼ਾਂ ਬੰਦ ਹੈਗੀਆਂ ਤੇ ਇਹ ਇਨਲੀਗਲ ਤੌਰ ਤੇ ਚਲਾਉਂਦੇ ਨੇ।
ਦੇਖੋ, ਸਾਨੂੰ ਤਾਂ ਜੇ ਲੋੜ ਪਈ ਕਾਰਵਾਈ ਕਰਾਉਣ ਦੀ, ਜੇ ਕਿਸੇ ਨੇ ਕਿ ਸਾਡੀ ਸੁਣਵਾਈ ਨਾ ਕੀਤੀ, ਅਸੀਂ ਤਾਂ ਸੀਪੀ ਆਫਿਸ ਦੇ ਬਾਹਰ ਜਾ ਕੇ ਧਰਨਾ ਲਾਵਾਂਗੇ। ਤੇ ਜਿੰਨੇ ਵੀ ਤਮਾਮ ਇਹ ਜਿਹੜੇ ਹੈਗੇ ਆ ਰਿਕਵਰੀ ਏਜੰਟ ਹੈ, ਏਜੰਸੀਆਂ ਨੇ, ਚਾਹੇ ਰਿਕਵਰੀ ਏਜੰਟ ਹੈ, ਚਾਹੇ ਕੋਈ ਵੀ ਹੈਗਾ, ਅਸੀਂ ਤੇ ਹੁਣ ਬੰਦ ਕਰਾ ਕੇ ਰਵਾਂਗੇ। ਅਸੀਂ ਵੀ ਇੱਕ ਸਮਾਜ ਸੇਵਕ ਆ ਤੇ ਸਮਾਜ ਦੇ ਵਿੱਚ ਜੋ ਇਹਨਾਂ ਨੇ ਗੰਦ ਪਾਇਆ ਹੋਇਆ ਆ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ, ਅਸੀਂ ਇਹ ਸਾਰਾ ਬੰਦ ਕਰਾਵਾਂਗੇ, ਚਾਹੇ ਸਾਨੂੰ ਥਾਣੇ ਬਾਹਰ ਬਹਿਣਾ ਪਵੇ ਤੇ ਚਾਹੇ ਸੀਪੀ ਆਫਿਸ ਬਹਿਣਾ ਪਵੇ, ਅਸੀਂ ਬਹਿਣ ਨੂੰ ਤਿਆਰ।
ਲੇਕਿਨ ਇਹਨਾਂ ਦੇ ਆਕਾ ਆ ਗਏ ਨੇ।
ਆਕਾ ਆਵੇ ਜੀ, ਚਾਹੇ ਜੋ ਮਰਜ਼ੀ ਆਵੇ, ਜਾਂ ਤਾਂ ਸਾਨੂੰ ਮੌਕੇ ਦੇ ਉੱਤੇ ਇਹ ਜੋ ਇਹਨਾਂ ਦੇ ਕੋਰਟ ਦੇ ਆਰਡਰ ਹੈ, ਜਿਹੜੀ ਬੈਂਕ ਨੇ ਇਹਨਾਂ ਨੂੰ ਆਥੋਰਾਈਜ਼ਡ ਕੀਤਾ ਆ, ਜਿਹੜੇ ਪਰਸਨ ਨੇ ਇਹਨਾਂ ਨੂੰ ਆਥੋਰਾਈਜ਼ਡ ਕੀਤਾ ਆ ਇਸ ਤਰ੍ਹਾਂ ਦੀ ਹਾਰਡ ਰਿਕਵਰੀ ਵਾਸਤੇ, ਜਾਂ ਤਾਂ ਉਹ ਸਾਨੂੰ ਜਿਹੜੇ ਆ ਟੇਬਲ ਦੇ ਉੱਤੇ ਪੇਪਰ ਦਿਖਾ ਦੇਣ, ਅਦਰਵਾਈਜ਼ ਇਹ ਕਾਰਵਾਈ ਤਿਆਰ ਰਹਿਣ, ਚਾਹੇ ਕੋਈ ਵੀ ਆਕਾ ਹੋਵੇ, ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ ਸ਼ਹਿਰ ਵਿੱਚ।
ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜਿਹੜੀ ਐਪ ਦੇ ਵਿੱਚ ਆ ਮੋਬਾਈਲ ਨੰਬਰ ਦੇਖਦੇ ਨੇ, ਉਹ ਵੀ ਐਪ ਬੰਦ ਹੈ, ਉਹ ਵੀ ਇਲੀਗਲ ਤੌਰ ਤੇ ਚਲਾ ਰਹੇ ਨੇ।
ਦੇਖੋ, ਇਹ ਤਾਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਦਾ ਮੁੱਦਾ ਹੈ ਜੀ, ਇਹ ਤਾਂ ਐਸਐਚਓ ਸਾਹਿਬ ਦੇਖਣ ਜਾਂ ਜਿਹੜਾ ਆ ਸੰਬੰਧਿਤ ਆਈ ਆਈਓ ਦੇਖੇ, ਠੀਕ ਹੈ।
ਆਈਓ।
ਇਹ ਸਾਡਾ ਡਿਪਾਰਟਮੈਂਟ ਨਹੀਂ ਹੈਗਾ। ਸਾਡਾ ਡਿਪਾਰਟਮੈਂਟ ਇਹ ਜ਼ਰੂਰ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਖੁੱਲੇ ਸ਼ੇਰ ਜਿਹੜੇ ਇਹਨਾਂ ਨੇ ਛੱਡੇ ਹੋਏ ਆ ਬੈਂਕ ਵਾਲਿਆਂ ਨੇ, ਇਹਨਾਂ ਨੂੰ ਜ਼ਰੂਰ ਅਸੀਂ ਨੱਥ ਪਾਵਾਂਗੇ।
ਲੇਕਿਨ ਬਾਈ ਇੱਕ ਗੱਲ ਕਰਾਂ ਕਿ ਮਹਿਲਾ ਜਦੋਂ ਬਦਨਾਮੀ ਇੰਨੀ ਕਰ ਦਿੱਤੀ ਇਹਨਾਂ ਨੇ, ਗੱਡੀ ਰੋਕ ਕੇ ਇੱਕ ਪਰਿਵਾਰ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ, ਇਹਨਾਂ ਕੋਲ ਕੋਈ ਪ੍ਰੂਫ ਨਹੀਂ, ਇਹਨਾਂ ਕੋਲ ਕੁਝ ਨਹੀਂਗਾ, ਲੇਕਿਨ ਇਹਨਾਂ ਨੂੰ ਕਿੰਨੇ ਹੱਕ ਦਿੱਤਾ ਸੀ ਇੱਕ ਪਰਿਵਾਰ ਦੀ ਇੱਜ਼ਤ ਨੂੰ ਤਾਰ-ਤਾਰ ਕਰਨ ਦਾ?
ਵਿਸ਼ਾਲ ਜੀ, ਐਕਚੁਅਲੀ ਗੱਲ ਪਤਾ ਕੀ ਹੈ ਜੀ, ਇਹ ਲੋਕੀ ਦੇਖਦੇ ਨਹੀਂ ਹੈਗੇ। ਇਹ ਸਿਰਫ ਪੱਚੀ ਸੌ ਰੁਪਏ ਪਿੱਛੇ ਹਰੇਕ ਦੀ ਇੱਜ਼ਤ ਤਾਰਨ ਤੱਕ ਜਾਂਦੇ ਆ, ਚਾਹੇ ਕੋਈ ਲੇਡੀਜ਼ ਆ, ਚਾਹੇ ਕੋਈ ਬੱਚਾ ਚਲਾ ਰਿਹਾ, ਕੋਈ ਸਕੂਟਰੀ, ਕੋਈ ਵੀ ਹੋਵੇ। ਇਹ ਖੋਹਣ ਦੀ ਕੋਸ਼ਿਸ਼ ਕਰਦੇ ਆ ਕਿ ਧੱਕਾ ਮੁੱਕੀ ਕਰਦੇ ਆ। ਪਹਿਲਾਂ ਵੀ ਇੱਕ ਕੇਸ ਮੈਂ ਦੇਖਿਆ ਸੀ ਸਮਰਾਲਾ ਚੌਂਕ ਦੇ ਵਿੱਚ, ਉੱਥੇ ਵੀ ਇਹਨਾਂ ਨੇ ਇਹੀ ਕੰਮ ਕੀਤਾ, ਉਹ ਮੁੰਡਿਆਂ ਨੂੰ ਕੁੱਟਿਆ ਵੀ ਆ।
ਬਿਲਕੁਲ, ਲੇਕਿਨ ਉਹਦਾ ਪਰਚਾ ਦਰਜ ਹੋ ਗਿਆ ਸੀਗਾ ਨਾ।
ਹਾਂਜੀ, ਉਹਨਾਂ ਤੇ ਪਰਚਾ ਦਰਜ ਹੋ ਗਿਆ ਸੀਗਾ।
ਹੂੰ
ਤੇ ਬਾਅਦ 'ਚ ਇੱਕ ਇੱਕ ਹੋਰ ਐਕਟਿਵਾ ਸੀਗੀ ਇੱਕ ਇਹਨਾਂ ਦੇ ਆਪਣੇ ਨੋਨ ਦੇ ਵਿੱਚ, ਤੇ ਉਹਨਾਂ ਦੀ ਐਕਟਿਵਾ ਬਾਹਰ ਘਰ ਦੇ ਬਾਹਰ ਖੜਾ ਕੇ ਆਪ ਭੱਜ ਗਏ ਸੀਗੇ।
ਹੂੰ ਅੱਛਾ,
ਹਾਂ, ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਲਿੱਤਾ, ਸੋਰੀ ਫੀਲ ਕਰ ਗਈ। ਹਾਂਜੀ, ਸੋਰੀ ਫੀਲ ਕਰਦੇ।
ਬਿਲਕੁਲ। ਤੁਹਾਨੂੰ ਦੱਸ ਦਈਏ ਕਿ ਅਗਰ ਤੁਹਾਡੀ ਐਕਟਿਵਾ ਲੈਣ ਵਾਸਤੇ ਕੋਈ ਰਿਕਵਰੀ ਏਜੰਟ ਆਂਦਾ ਤਾਂ ਤੁਸੀਂ ਸੈਕਸ਼ਨ ਨੌਂ ਦੇ ਆਰਡਰ ਦੇਖ ਸਕਦੇ ਹੋ। ਅਗਰ ਤੁਹਾਨੂੰ ਇੱਕ ਸੌ ਅਠੱਤੀ ਦਾ ਫਾਰਮ ਦਿਖਾਉਂਦਾ, ਉਹ ਤੁਹਾਨੂੰ ਦੱਸ ਦਈਏ ਚੈੱਕ ਬਾਉਂਸਿੰਗ ਹੁੰਦਾ, ਉਹਦੇ ਤੇ ਵੀ ਗੱਡੀ ਤੁਹਾਡੀ ਰਿਕਵਰ ਨਹੀਂ ਕਰ ਸਕਦਾ। ਅਗਰ ਇੱਕ ਹੋਰ ਨੰਬਰ ਹੈ, ਅਗਰ ਉਹ ਵੀ ਤੁਹਾਡੇ ਕੋਲ ਫਾਰਮ ਲਿੱਤਾ ਜਾਂਦਾ ਵਾ ਤੇ ਉਹ ਫਾਰਮ ਤੇ ਵੀ ਇਹ ਗੱਡੀ ਰਿਕਵਰ ਨਹੀਂ ਕਰ ਸਕਦੇ ਨੇ। ਲੇਕਿਨ ਇਹ ਗੱਲ ਕੀਤੀ ਜਾਵੇ ਤਾਂ Ludhiana ਸ਼ਹਿਰ ਦੇ ਵਿੱਚ ਰਿਕਵਰੀ ਜਿਹੜੇ ਏਜੰਟ ਹੈਗੇ ਨੇ, ਬੜੇ ਬੇਖੌਫ ਹੋ ਕੇ ਧੜੱਲੇ ਨਾਲ ਜਿਹੜੇ ਨੇ ਕੰਮ ਕਰਦੇ ਨੇ, ਤੇ ਉਹ ਕੰਮ ਇਸ ਤਰ੍ਹਾਂ ਕਰਦੇ ਨੇ ਕਿ ਉਹਨਾਂ ਪਿੱਛੇ ਆਕਾ ਬੈਠੇ ਹੁੰਦੇ ਨੇ। ਆਕਾ ਕਿਉਂ ਬੈਠੇ ਹੁੰਦੇ ਨੇ? ਕਿ ਤੁਸੀਂ ਰਿਕਵਰੀ ਕਰੋ, ਅਸੀਂ ਬੈਠੇ ਹਾਂ। ਲੇਕਿਨ ਸੁਪਰੀਮ ਕੋਰਟ, ਹਾਈ ਕੋਰਟ ਇਹਨਾਂ ਨਾਲੋਂ ਨੀਚੇ ਹੋ ਗਿਆ ਵਾ। ਲੇਕਿਨ ਦੇਖਦੇ ਹਾਂ ਕਿ ਪਹਿਲੇ ਵੀ ਰਿਕਵਰੀ ਏਜੰਟਾਂ ਦੇ ਉੱਤੇ ਪਰਚੇ ਦਰਜ ਹੋਏ ਸੀਗੇ, ਲੇਕਿਨ ਇਹਨਾਂ ਦੇ ਕੀ ਪਰਚੇ ਦਰਜ ਹੁੰਦੇ ਨੇ, ਕਿ ਐਸਐਚਓ ਸਾਹਿਬ ਇਹਨਾਂ ਤੇ ਕਾਰਵਾਈ ਕਰਨਗੇ। ਲੇਕਿਨ ਸਾਫ਼ ਇਹਨਾਂ ਨੇ ਕਹਿਤਾ, ਜਿਨ੍ਹਾਂ ਦੇ ਪਰਿਵਾਰ ਦੀ ਇੱਜ਼ਤ ਤਾਰ-ਤਾਰ ਹੋਈ ਹੈ, ਇਹਨਾਂ ਨੇ ਕਹਿਤਾ ਕਿ ਚਾਹੇ ਮੈਨੂੰ ਸੀਪੀ ਕੋਲ ਜਾਣਾ ਪੈ ਜਾਏ, ਚਾਹੇ ਭਗਵੰਤ ਮਾਨ ਕੋਲ ਜਾਣਾ ਪੈ ਜਾਏ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਵੀਰ, ਮੈਨੂੰ ਇੱਕ ਗੱਲ ਦੱਸੋ।
ਉਹ ਬਾਈ ਜੀ, ਮੇਰੀ ਗ- ਮੇਰੀ ਗੱਲ ਸੁਣੋ, ਮੁੰਡਿਆਂ ਕੋਲੇ ਐਲੋਕੇਸ਼ਨ ਹੈ, ਠੀਕ ਹੈ ਜੀ, ਐਲੋਕੇਸ਼ਨ ਤੇ ਉਹ ਵਰਕ ਕਰ ਰਿਹਾ, ਠੀਕ ਹੈ ਜੀ।
ਹੂੰ ਹਾਂ ਹੂੰ
ਕਸਟਮਰ ਨੂੰ ਉਹ ਪੁੱਛ ਰਿਹਾ ਕਿ ਭਾਈ ਸਾਹਿਬ, ਇਹਨਾਂ ਦੀ ਪੇਮੈਂਟ ਖੜੀ ਹੈ, ਤੁਸੀਂ ਪੇਮੈਂਟ ਕਰਾ ਸਕਦੇ ਹੋ?
ਹੂੰ ਹੂੰ
ਠੀਕ ਹੈ ਜੀ। ਉਹਨੂੰ ਕੀ ਇੰਨਾ ਵੀ ਹੱਕ ਨਹੀਂ ਹੈਗਾ ਪੁੱਛਣ ਦਾ ਕਿ ਤੁਸੀਂ ਤੁਹਾਡੀ ਪੇਮੈਂਟ ਖੜੀ ਹੈ ਸੱਤ ਸਾਲ ਤੋਂ, ਕਿ ਤੁਸੀਂ ਸੱਤ ਸਾਲ ਤੋਂ ਪੇਮੈਂਟ ਕਿਉਂ ਨਹੀਂ ਦੇ ਰਹੇ?
ਹੂੰ ਚਾਬੀ ਲੈ ਸਕਦਾ?
ਚਾਬੀ ਉਹਨੇ ਲਿੱਤੀ ਨਹੀਂ ਸਰ।
ਵੀਡੀਓ ਹੈਗੀ ਉਹਨਾਂ ਤੋਂ।
ਚਲੋ ਉਸ ਟਾਈਮ ਅਸੀਂ ਮੌਜੂਦਾ ਨਹੀਂ ਸੀਗੇ, ਜੋ ਵੀ ਕਹਿ ਸਕਦੇ ਆ ਉਹ।
ਹੂੰ ਕੋਈ ਸੈਕਸ਼ਨ ਨੌਂ?
ਉਹ ਸਰ, ਸੈਕਸ਼ਨ ਨੌਂ ਤਾਂ ਆਪਾਂ ਤਾਂ ਲਵਾਂਗੇ ਨਾ, ਆਪਾਂ recovery ਕਰਨੀ ਆ। ਆਪਾਂ ਤਾਂ ਕੱਲੀ ਡੀਲ ਕਰ ਰਹੇ, ਆਪਾਂ ਡੀਲ ਕਰ ਰਹੇ ਹਾਂ, ਆਪਾਂ ਕੱਲੀ ਕਸਟਮਰ ਦੇ ਨਾਲ ਡੀਲ ਕਰ ਰਹੇ ਹਾਂ।
ਉਹ ਤਾਂ recovery ਕਹਿ ਰਹੇ ਸੀਗੇ ਕਿੰਗ ਵੀਰ, ਉਹਨਾਂ ਨੇ ਬਿਆਨ ਦਿੱਤੇ ਕਿ recovery ਕਰਨ ਆਏ ਸੀ, ਚਾਬੀ ਕੱਢ ਲਈ, ਬੱਚਾ ਰੋਣ ਲੱਗ ਗਿਆ, ਮਹੱਲੇ ਵਾਲੇ ਆ ਗਏ।
ਸਰ ਦੇਖੋ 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 ਸਰ, ਗੱਲ ਸਰ ਕਸਟ ਆਪਣਾ ਮੁੰਡਾ ਨਾਲ ਅੰਦਰ ਹੈ, ਬੁਲਾ ਲੈਂਦੇ ਆ ਉਹਨੂੰ, ਬੁਲਾ ਕੇ ਆਪਾਂ ਗੱਲ ਕਰ ਲੈਂਦੇ ਆ ਕਿ ਉਹਨੇ ਚਾਬੀ ਕੱਢੀ ਹੈ ਕਿ ਨਹੀਂ ਕੱਢੀ।
ਹੂੰ ਤਿੰਨ ਮੁੰਡੇ ਤੇ ਤਿੰਨ, ਸੁਣੋ, ਤਿੰਨ ਮੁੰਡੇ ਇੱਕ ਮੋਟਰਸਾਈਕਲ ਤੇ ਕੀ ਕਰਨਗੇ?
ਮੇਰੀ ਗੱਲ ਸੁਣੋ, ਜਦੋਂ ਆਪਾਂ ਸਿੱਧੀ ਗੱਲ ਉਹਨੇ ਇਹੀ ਗੱਲ ਪੁੱਛੀ ਹੈ ਕਿ ਭਾਈ ਸਾਹਿਬ, ਇਹਦੀ ਪੇਮੈਂਟ ਖੜੀ ਹੈ, ਤੁਸੀਂ ਕਰਵਾ ਰਹੇ ਹੋ ਕਿ ਨਹੀਂ ਕਰਵਾ ਰਹੇ ਹੋ?
ਹੂੰ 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 ਕਿਹੜਾ ਐਪ ਚਲਾ ਰਹੇ ਹੋ?
ਠੀਕ ਹੈ ਜੀ, ਇਸ ਤੋਂ ਇਲਾਵਾ ਕੋਈ ਗੱਲ ਹੀ ਨਹੀਂ ਹੋਈ ਉੱਥੇ।
ਕਿਹੜੇ ਐਪ 'ਚ ਦੇਖਦੇ ਹੋ?
ਕੋਈ ਐਪ ਦੇ ਐਲੋਕੇਸ਼ਨ ਹੈ ਜੀ ਮੇਰੇ ਕੋਲੇ, I D F C bank ਦੀ।
allocation I D F C ਦੀ ਹੈਗੀ ਹੈ?
ਹਾਂਜੀ ਹਾਂਜੀ, ਕੋਈ
ਕੋਈ ਐਪ ਤਾਂ ਹੋਊਗਾ ਜਿਸ ਨੰਬਰ ਪਤਾ ਲੱਗਦਾ ਹੋਊਗਾ ਕਿ ਚਲਦੇ ਫਿਰਦੇ ਰਾਹਗੀਰਾਂ ਦੇ ਨੰਬਰ ਚੈੱਕ ਕਰਦੇ ਹੋ?
ਕੋਈ ਐਪ ਨਹੀਂ ਕਰਦੇ ਜੀ, ਐਲੋਕੇਸ਼ਨ ਐਲੋਕੇਸ਼ਨ ਬੰਦੇ ਡੀਲ ਕਰਦੇ ਜੀ।
ਮੈਨੂੰ ਆਹ ਨੰਬਰ ਦੱਸੋ, ਆਹ ਨੰਬਰ ਤੁਹਾਡੇ ਕੋਲ ਇੱਕ ਐਪ ਹੈਗੀ, ਤੁਸੀਂ ਨਹੀਂ ਦੱਸ ਰਹੇ ਹੋ, ਉਹ ਇਸ ਐਪ 'ਚ ਸਾਰੇ।
ਉਹ ਸਰ ਐਪ ਹੈ ਹੀ ਨਹੀਂ ਮੇਰੇ ਕੋਲੇ ਕੋਈ।
ਹੂੰ ਐਪ ਨਹੀਂ ਹੈਗੀ,
ਤੁਸੀਂ ਧੱਕੇ ਨਾ ਬਣਾ ਲਓਗੇ ਮੇਰੇ ਕੋਲ ਐਪ ਹੈ ਜੀ ਕੋਈ?
ਉਹ ਐਪ ਵੀ ਬੰਦ ਹੈਗੀ ਹੈ।
ਮੇਰੇ ਕੋਲ ਕੋਈ ਤਾਂ ਐਲੋਕੇਸ਼ਨ ਹੈ ਜੀ, ਐਲੋਕੇਸ਼ਨ ਤੇ ਸਾਰੀਆਂ ਟੀਮਾਂ ਕੰਮ ਕਰਦੀਆਂ ਨੇ, ਓਨਲੀ ਐਲੋਕੇਸ਼ਨ।
ਹੂੰ ਪੱਕਾ?
ਕੋਈ ਸ਼ੱਕ ਹੈ ਤੁਹਾਨੂੰ?
ਚਲੋ ਅਭੀ ਪੱਕਾ ਪ੍ਰੂਫ ਬਾਹਰ ਕੱਢਾਂਗਾ ਮੈਂ ਵੀ ਅਭੀ।
ਹਾਂਜੀ, ਜ਼ਰੂਰ ਜ਼ਰੂਰ,
ਦਿਖਾਉਂਗੇ ਐਲੋਕੇਸ਼ਨ ਦੀ ਕਾਪੀ ਦਿਖਾ ਦਿਓ,
ਸਭ ਕੁਝ ਹੈਗਾ ਜੀ ਮੇਰੇ ਕੋਲੇ, ਦਿਖਾ ਦਿੰਦੇ ਕੋਈ ਨਹੀਂ।
ਦਿਖਾਓ।
ਉਹ ਮੁੰਡੇ ਕੋਲੇ ਐਲੋਕੇਸ਼ਨ ਉਹਨਾਂ, ਮੇਰੀ ਗੱਲ ਸੁਣੋ, ਐਲੋਕੇਸ਼ਨ ਮੈਂ ਮੁੰਡਿਆਂ ਨੂੰ ਦਿੰਦਾ, ਠੀਕ ਹੈ ਜੀ, ਉਹ ਮੁੰਡੇ ਦੇ ਕੋਲੇ ਹੋਊਗੀ ਨਾ ਐਲੋਕੇਸ਼ਨ।
ਨਹੀਂ, ਇੰਚਾਰਜ ਤੁਸੀਂ ਹੋ। ਹੂੰ WhatsApp ਕਰਦੇ ਹੋ?
ਨਹੀਂ, ਪ੍ਰਿੰਟ ਕੱਢਦਾ ਜੀ ਮੈਂ।
WhatsApp ਕਰਦੇ ਹੋ? ਪ੍ਰਿੰਟ ਕੱਢਦੇ ਹੋ? ਕਾਪੀ ਤੁਹਾਡੇ ਕੋਲ ਕਾਪੀ ਨਹੀਂ ਹੋਏਗੀ ਉਹਦੀ।
ਹਾਂ, ਲੈਪਟਾਪ ਤੋਂ, ਲੈਪਟਾਪ ਤੇ ਕੱਢਦਾ। ਉਹ ਸਰ ਕਾਪੀ ਮੁੰਡਿਆਂ ਕੋਲੇ ਹੋਊਗੀ ਨਾ, ਮੈਂ ਜੇਬ 'ਚ ਥੋੜੀ ਪਾਊਂਗਾ।
ਉਸ ਨੰਬਰ ਦੀ ਦਿੰਦੇ ਹੋ? ਉਸ ਨੰਬਰ ਦੀ ਦਿੰਦੇ ਹੋ? ਉਸ ਨੰਬਰ ਦੀ ਦਿੰਦੇ ਹੋ ਐਲੋਕੇਸ਼ਨ?
ਕਿਸ ਚੀਜ਼ ਦੀ? ਕਿਸ ਚੀਜ਼ ਦੀ? ਮੈਂ ਭਾਜੀ ਜਿੰਨੇ ਕੇਸ ਆਊਗੇ ਸਾਰਿਆਂ ਦੀ ਐਲੋਕੇਸ਼ਨ ਦਊਂਗਾ ਏਰੀਆ ਵਾਈ।
ਪੂਰੀ ਕਾਪੀ ਦਿੰਦੇ ਹੋ ਚਾਰ ਪੰਜ ਪੰਨਿਆਂ ਦੀ, ਆਹ ਮੋਟਰਸਾਈਕਲ, ਆਹ ਮੋਟਰਸਾਈਕਲ ਨੰਬਰ ਦੀ ਕਿਸ਼ਤਾਂ ਨਹੀਂ ਆਈਆਂ, ਉਹਦੀ ਹਾਰਡ ਕਾਪੀ ਨਹੀਂ ਰੱਖਦੇ?
ਹਾਂ ਹਾਂਜੀ ਹਾਂਜੀ, ਹਾਂ, ਸਾਰੀ ਡਿਟੇਲ, ਸਾਰੀ ਡਿਟੇਲ ਦਿੰਦੇ ਆ ਜੀ। ਉਹ ਮੇਰੇ ਕੋਲ ਲੈਪਟਾਪ ਦੇ ਵਿੱਚ ਪਈ ਹੈ ਜੀ, ਮੈਂ ਹੁਣ ਕੱਲੀ ਕੱਲੀ ਕਾਪੀ ਥੋੜੀ ਲੈ ਕੇ ਜੇਬ ਦੇ ਵਿੱਚ ਘੁੰਮੂੰਗਾ।
ਅੱਛਾ, ਲੈਪਟਾਪ ਵਿੱਚ ਪਈ ਹੈ।
ਹਾਂਜੀ।
ਬਿਲਕੁਲ ਸਾਫ਼ ਕਹਿਤਾ ਐਲੋਕੇਸ਼ਨ ਹੈ ਤੇ ਕਾਪੀ ਜਿਹੜੀ ਹੈ ਅੰਦਰ ਹੈ। ਲੇਕਿਨ ਐਸਐਚਓ ਕੋ ਪੁੱਛਦੇ ਹਾਂ ਜਾ ਕੇ ਕਿ ਅਗਰ ਇਹ recovery ਕਰ ਸਕਦੇ ਤੇ ਸਾਨੂੰ ਉਹਦੇ ਰੂਲ ਰੈਗੂਲੇਸ਼ਨ ਦੱਸੇ ਜਾਣ, ਸੈਕਸ਼ਨ ਨੌਂ ਦੱਸਿਆ ਜਾਵੇ, ਇੱਕ ਸੌ ਅਠੱਤੀ ਚੈੱਕ ਬਾਉਂਸਿੰਗ ਹੁੰਦਾ, ਸੈਕਸ਼ਨ ਨੌਂ ਚਾਹੀਦਾ ਹੁੰਦਾ। ਅਗਰ ਉਹ ਵੀ ਜਿਹੜਾ ਨਹੀਂ ਮਿਲਦਾ, ਥਾਣੇ ਨੂੰ ਦੱਸਣਾ ਪੈਂਦਾ, ਨਜ਼ਦੀਕੀ ਥਾਣੇ ਨੂੰ ਦੱਸਣਾ ਪੈਂਦਾ, ਦੱਸ ਕੇ ਇੱਕ ਮੁਲਾਜ਼ਮ ਨਾਲ ਜਾਏਗਾ, ਉਹ recovery ਕਰ ਸਕਦੇ ਨੇ। Ludhiana ਕੈਮਰਾ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.